ਹਾਂਜੀ, ਤੇ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ NGO Patto. ਤੇ ਅੱਜ ਆਪਾਂ ਸਬਜ਼ੀ ਬਣਾ ਰਹੇ ਸੀਗੀ ਕਵਾਰ ਦੀ, ਐਲੋਵੇਰਾ ਦੀ। ਤੇ ਬਹੁਤ ਵਧੀਆ ਸਬਜ਼ੀ ਬਣਦੀ ਹੈ ਇਹਦੀ। ਅੱਗੇ ਵੀ ਇੱਕ ਦਿਨ ਬਣਾਈ ਸੀ ਤੇ ਅੱਜ ਮੈਂ ਕਿਹਾ ਫਿਰ ਆਪਾਂ ਰੂਬਰੂ ਕਰ ਦਈਏ ਵੀ ਕਿਵੇਂ ਸਬਜ਼ੀ ਬਣਦੀ ਹੈ। ਤੇ ਬਹੁਤ ਵਧੀਆ ਸਬਜ਼ੀ ਹੈ ਇਹਦੀ, ਯਾਨੀ ਕਿ ਵੀ ਪੇਟ ਦੀਆਂ ਬਿਮਾਰੀਆਂ ਵਾਸਤੇ ਵੀ ਵਧੀਆ ਤੇ ਹੱਡਾਂ ਗੋਡਿਆਂ ਮੋਢਿਆਂ ਵਾਸਤੇ ਨਾ, ਜੋੜਾਂ ਵਾਸਤੇ ਵੀ ਸਬਜ਼ੀ ਇਹਦੀ ਵਧੀਆ। ਹਫ਼ਤੇ ਦੇ ਵਿੱਚ ਇੱਕ ਵਾਰੀ ਸਾਰਿਆਂ ਨੂੰ ਖਾਣੀ ਚਾਹੀਦੀ ਸਬਜ਼ੀ। ਤੇ ਇੱਦਾਂ ਸੀਗਾ ਤੇ ਅੱਜ ਸਬਜ਼ੀ ਤੁਹਾਨੂੰ ਬਣਾ ਕੇ ਦਿਖਾਉਣੇ ਆ। ਇਹ ਜਿਹੜੀ ਕਟਿੰਗ ਆ ਜਿਹੜੀ ਉਹ ਦਿਖਾਉਣੇ ਕਰਕੇ ਤੁਹਾਨੂੰ, ਤੇ ਬਾਅਦ 'ਚ ਤੁਹਾਨੂੰ ਤੜਕਾ ਤੁੜਕਾ ਜਿਹੜਾ ਲਾਉਣਾ ਉਹ ਵੀ। ਪਹਿਲਾਂ ਤਾਂ ਆਵੇ ਇੱਦਾਂ ਕਰਕੇ ਛਿੱਲ ਲੈਣਾ ਇਹਨੂੰ ਐ ਇਸ ਤਰ੍ਹਾਂ ਐਂ ਛਿੱਲ ਕੇ ਨਾ, ਤੇ ਲੋੜ ਮੁਤਾਬਕ ਜਿੰਨੇ ਵੀ ਤੁਹਾਨੂੰ ਜਿਹੜੇ ਪੀਸ ਆ ਨਾ, ਉਸ ਹਿਸਾਬ ਨਾਲ ਪੀਸ ਬਣਾ ਲੈਣੇ ਆਪਾਂ ਐਂ।
ਹਾਂ, ਬਾਜਾਂ ਦੇਈ ਜਾਂਦੀ। ਤੂੰ ਤਾਂ ਬਾਹਰ ਬੈਠੀ ਆਂ।
ਵੀ ਆਵੇ ਆਵੇ ਇਸ ਤਰ੍ਹਾਂ ਨਾ
ਭੈਣੇ, ਉਹ ਵੀਡੀਓ ਬਣਾਉਂਦਾ ਏ। ਬੋਲੀ ਨਾ ਚੱਲ।
ਐਂ ਆਵੇ, ਜਾਣੀ ਕਿ ਐਂ ਛਿੱਲ ਲੈਣੇ ਆਪਾਂ। ਛਿੱਲ ਕੇ ਤੇ ਆਹ ਦੇਖੋ ਕਿੰਨੇ ਸੋਹਣੇ ਪੀਸ ਬਣ ਗਏ। ਇੱਕ ਇਹਦਾ ਹੋਰ ਆ ਵੀ ਇਹ ਨਾ ਵੀ ਜਦੋਂ ਆਪਾਂ ਛਿੱਲਣੀ ਆ ਨਾ, ਜਿਹੜੇ ਭਾਂਡੇ 'ਚ ਆਪਾਂ ਇਹਦੀ ਕਟਿੰਗ ਕਰਨੀ ਨਾ, ਉਸੇ ਦੇ ਵਿੱਚ ਹੀ ਐਂ ਛਿੱਲਣਾ ਆਪਾਂ ਇਹਨੂੰ। ਤੇ ਐਂ ਡਸਟਬਿਨ 'ਚ ਨਹੀਂ ਛਿੱਲਣਾ, ਕਿਉਂਕਿ ਜਿਹੜੀ ਆ ਜੈਲ ਹੈ ਫਿਰ ਉਹ ਉਹਦੇ ਵਿੱਚ ਜਾਂਦੀ ਹੈ, ਜੈਲ ਜਿਹੜੀ ਇਹਦੇ ਵਿੱਚ ਹੀ ਡਿੱਗੇ। ਤੇ ਇੱਕ ਕਟਿੰਗ ਮੌਕੇ ਇਹ ਧਿਆਨ ਰੱਖਣਾ ਵੀ ਜਿਹੜਾ ਆਹ ਪਾਸਾ ਹੈ ਨਾ, ਇਹ ਨਹੀਂ ਗਾ, ਪਹਿਲਾਂ ਆਹ ਪਾਸਾ ਜਿਹੜਾ ਅੰਦਰਲਾ ਪਾਸਾ ਹੈ ਨਾ, ਇਹ ਛਿੱਲਣਾ ਪਹਿਲਾਂ, ਕਿਉਂਕਿ ਜੇ ਤੁਸੀਂ ਆਹ ਪਾਸਾ ਛਿੱਲਤਾ, ਆਹ ਮੁੜ ਕੇ ਡੂੰਘਾ ਜਿਹਾ ਹੋਣ ਕਰਕੇ ਜਦੋਂ ਆਪਾਂ ਛਿੱਲਦੇ ਹਾਂ ਤੇ ਮੁੜ ਕੇ ਦਿੱਕਤ ਆਉਂਦੀ ਹੈ। ਪਹਿਲਾਂ ਤੁਸੀਂ ਇੱਧਰਲਾ ਪਾਸਾ, ਅੰਦਰਲਾ ਪਾਸਾ ਛਿੱਲਣਾ, ਬਾਅਦ ਦੇ ਵਿੱਚ ਦੂਜਾ ਛਿੱਲਣਾ, ਉਹ ਫਿਰ ਸੌਖਾ ਛਿੱਲਿਆ ਜਾਂਦਾ, ਇਹ ਜਿਹੜਾ ਔਖਾ ਛਿੱਲਿਆ ਜਾਂਦਾ, ਇਹਨਾਂ ਪਰ ਟੁੱਟ ਜਾਂਦਾ ਜਦੋਂ ਆਪਾਂ ਕਦੇ ਦਿੱਕਤ ਆਉਂਦੀ ਹੈ। ਪਹਿਲਾਂ ਨਾ ਅੰਦਰਲਾ ਪਾਸਾ ਨਾ ਡੂੰਘਾ ਜਿਹਾ, ਉਹਨੂੰ ਛਿੱਲਣਾ। ਤੇ ਛਿੱਲਣਾ ਵੀ ਇੱਕ ਇਹ ਡਸਟਬਿਨ 'ਚ ਨਹੀਂ ਛਿੱਲਣਾ ਹੈਗਾ, ਤਾਂ ਕਿ ਆਹ ਜਿਹੜੀ ਜੈਲ ਹੈ ਇਹ ਆਪਣੇ ਉਸੇ ਭਾਂਡੇ 'ਚ ਹੀ ਡਿੱਗੇ ਉਸੇ, ਨਹੀਂ ਫਿਰ ਉਹ ਡਸਟਬਿਨ 'ਚ ਆਹ ਜਦੋਂ ਐਂ ਛਿੱਲਦੇ ਨਾ, ਥੱਲੇ ਦੀ ਸਪੋਰਟ ਹੈਗੀ ਆ ਦੂਜੇ ਛਿੱਲ ਦੀ। ਜਦੋਂ ਆਪਾਂ ਇੱਧਰੋਂ ਫਿਰ ਪਹਿਲਾਂ ਇੱਧਰੋਂ ਛਿੱਲਦੇ ਨੇ, ਮੁੜ ਕੇ ਸਪੋਰਟ ਨਹੀਂ ਇਹਦੀ ਕਰਕੇ ਔਖਾ ਜਿਹਾ ਛਿੱਲਿਆ ਜਾਂਦਾ ਨਾ। ਹੁਣ ਤੁਸੀਂ ਦੇਖੋ ਇੱਧਰੋਂ ਇੱਧਰ ਉੱਚਾ ਜਿਹਾ ਕਰਕੇ ਇੱਧਰੋਂ ਵਧੀਆ ਛਿੱਲਿਆ ਜਾਊਗਾ। ਤੇ ਜੇ ਤੁਸੀਂ ਪਹਿਲਾਂ ਇੱਧਰੋਂ ਛਿੱਲਤਾ, ਉੱਧਰੋਂ ਸਪੋਰਟ ਨਹੀਂ ਰਹਿੰਦੀ ਕਿ ਫਿਰ ਔਖਾ ਛਿੱਲਿਆ ਜਾਂਦਾ, ਸਮਾਂ ਬਹੁਤ ਲੱਗਦਾ। ਤੇ ਐਂ ਛਿੱਲਣਾ।
ਇਹਦੇ ਪੀਸ ਬਣਾ ਲੈਣੇ ਇਹਦੇ, ਠੀਕ ਹੈ, ਜਿਹੜੇ ਮੁਤਾਬਕ ਯਾਨੀ ਕਿ ਤੁਸੀਂ ਖਾਣੇ ਆ। ਪਹਿਲਾਂ ਥੋੜ੍ਹਾ ਬਣਾ ਕੇ ਦੇਖ ਲਓ, ਜੇ ਚੰਗਾ ਲੱਗੇ ਉਸ ਹਿਸਾਬ ਨਾਲ। ਬਣ ਗਿਆ ਨਾ ਵਧੀਆ, ਉਸ ਹਿਸਾਬ ਨਾਲ ਇਹਦੀ ਕਟਿੰਗ ਜਿਹੜੀ ਨਾ ਵੀ ਐਡੇ ਐਡੇ ਨਾ, ਤੇ ਆਪਾਂ ਤੜਕਾ ਲਾਵਾਂਗੇ ਥੋੜ੍ਹੇ ਨਾ ਛੋਟੇ ਹੋ ਜਾਂਦੇ, ਉਸ ਹਿਸਾਬ ਨਾਲ ਐਡੇ ਐਡੇ ਪੀਸ ਰੱਖ ਲਓ ਬਸ। ਇੰਚ ਇੰਚ ਦੇ ਪੀਸ ਚਾਹੀਦੇ, 1.25 ਇੰਚੀ ਦੇ। ਵੱਡੇ ਵੀ ਰੱਖ ਸਕਦੇ ਆ ਆਪਦੇ ਖਾਣ ਮੁਤਾਬਕ। ਤੇ ਬਣਾ ਕੇ ਵੀ ਦਿਖਾਵਾਂਗੇ ਇਹਦਾ, ਤੁਹਾਨੂੰ ਕਟਿੰਗ ਦੱਸੀ ਆ ਵੀ ਕਿਵੇਂ ਕਰਨੀ ਆ ਆਪਾਂ ਇਹਦੀ, ਤੇ ਬਣਾ ਕੇ ਵੀ ਦਿਖਾਵਾਂਗੇ ਸਬਜ਼ੀ ਦੀ। ਬਹੁਤ ਵਧੀਆ ਸਬਜ਼ੀ ਬਣਦੀ ਹੈ ਇਹ, ਹਫ਼ਤੇ ਦੇ ਵਿੱਚ ਖਾਣੀ ਚਾਹੀਦੀ ਹੈ ਪੇਟ ਦੀਆਂ ਬਿਮਾਰੀਆਂ ਵਾਸਤੇ ਤੇ ਹੋਰ ਆ ਜੋੜਾਂ ਜੂੜਾਂ ਦੇ ਵਾਸਤੇ, ਗੋਡਿਆਂ ਮੋਢਿਆਂ ਦੇ ਦਰਦਾਂ ਵਾਸਤੇ ਵਧੀਆ ਸਬਜ਼ੀ ਬਣਦੀ ਹੈ। ਬਸ ਕਰ। ਜਦੋਂ ਪਿਆਜ਼ ਹੋ ਗਏ ਹਾਫ ਜੇ, ਉਦੋਂ ਪਾਉਣੀਆਂ ਵਿੱਚ ਆਪਾਂ ਮਿਰਚਾਂ ਦੇ, ਹੈਂ। ਜਦੋਂ ਪਿਆਜ਼ ਹੋ ਗਏ ਨਾ ਹਾਫ ਜੇ, ਉਦੋਂ ਪਾਉਣੀਆਂ ਵਿੱਚ ਦੇ ਮਿਰਚ। ਠੀਕ ਆ। ਹਾਂਜੀ, ਆਪਣੇ ਪਿਆਜ਼ ਜਿਹੜੇ ਹਾਫ ਹੋ ਗਏ ਆ ਹਨਾ, ਤੇ ਹੁਣ ਇਹ 'ਚ ਪਾਉਣੀ ਆ ਹਰੀ ਮਿਰਚ, ਨਾਲ ਹਰੀ ਮਿਰਚ ਵੀ ਨਾਲ ਹੀ ਪਾਉਣੀ ਇਹਦੇ। ਪਿਆਜ਼ ਆਪਣੇ ਭੁੱਜ ਗਏ ਆ, ਹੁਣ ਪਾ ਦਿਓ ਲੂਣ ਤੇ ਹਲਦੀ ਮਸਾਲਾ ਲੋੜ ਮੁਤਾਬਕ ਆਪਦਾ ਹਨਾ। ਹਲਦੀ ਨਹੀਂ ਕਿੱਥੇ, ਹਲਦੀ ਦੂਜੂ ਬਣਾ। ਇਹ ਲੱਗਦਾ ਹੈ ਤੜਕਾ ਜਿਹੜਾ ਆਪਣਾ ਭੁੱਜ ਗਿਆ ਨਾ। ਹੁਣ ਇਹਦੇ ਵਿੱਚ ਆਪਾਂ ਪਾ ਦਿਆਂਗੇ ਕਵਾਰ, ਹੈਂ। ਲਓ ਜੀ, ਹੁਣ ਆਪਾਂ ਵਿੱਚ ਵੀ ਪਾਤਾ ਕਵਾਰ।
ਤੇ ਮੈਂ ਤਾਂ ਪਿਆਜ਼ ਇਹ 'ਚ ਘੱਟ ਹੀ ਪਾਏ ਸੀਗੇ ਤੇ ਤੁਸੀਂ ਲੋੜ ਮੁਤਾਬਕ ਜ਼ਿਆਦਾ ਪਿਆਜ਼ ਵੀ ਪਾ ਸਕਦੇ ਹੋ। ਐਨ ਥੋੜ੍ਹਾ ਜਿਹਾ ਸੇਕਾ ਘੱਟ ਕਰਕੇ ਨਾ ਐਂ ਰਹਿਣ ਦਿਓ, ਸੇਕਾ ਘੱਟ ਤੇ। ਸਮੇਂ ਨਾ ਆਪਣੇ ਕੋਲੇ ਥੋੜ੍ਹੀ ਪਾਣੀ ਜਿਹਾ ਪਿਆ ਸੀ ਜਿਹੜਾ ਨਿਕਲਦਾ ਸੀ, ਤੇ ਉਹ ਪਾਣੀ ਜਿਹਾ ਰਹਿ ਗਿਆ ਸੀ, ਉਹ ਵੀ ਮੈਂ ਹੁਣ ਇਹ 'ਚ ਵਿੱਚ ਪਾਤਾ। ਤਰੀ ਵਾਲਾ ਹੀ ਬਣਾ ਸਕਦੇ ਹਾਂ। ਅੱਗੇ ਤਾਂ ਇੱਕ ਦਿਨ ਮੈਂ ਜਮਾਂ ਸੁੱਕਾ ਬਣਾਇਆ ਸੀ, ਅੱਜ ਮੇਰਾ ਇਰਾਦਾ ਥੋੜ੍ਹਾ ਰਸ ਮਿੱਸਾ ਤਰੀ ਜਿਹੀ ਹੋਵੇ, ਹੈ ਨਾ। ਤੇ ਉਹਦੇ ਪਿਆਜ਼ ਵੀ ਥੋੜ੍ਹੇ ਜ਼ਿਆਦਾ ਪਾਏ ਸੀਗੇ। ਲਓ ਜੀ, ਸਬਜ਼ੀ ਆ ਜਿਹੜੀ ਆਪਣੀ ਬਣ ਕੇ ਰੈਡੀ ਆ, ਤਿਆਰ ਹੈ। ਇੰਨੇ ਕੁ ਰੱਖਾਂ, ਤੁਸੀਂ ਜ਼ਿਆਦਾ ਵੀ ਤਰੀ ਰੱਖ ਸਕਦੇ ਹੋ, ਪਰ ਆਪਾਂ ਘੱਟ ਰੱਖੀ ਆ, ਥੋੜ੍ਹਾ ਨਾ ਰਸ ਮਿੱਸੀ ਜਿਹੀ ਰੱਖਾਂਗੇ, ਹੈ ਨਾ। ਤੇ ਦੇਖੋ ਕਿੰਨੀ ਵਧੀਆ ਬਣ ਗਈ ਹੈ। ਵੈਸੇ ਮੈਂ ਚੈੱਕ ਵੀ ਕਰ ਲਈ, ਟੈਸਟ ਵੀ ਕਰ ਲਿਆ ਇਹਦਾ, ਲੂਣ ਮਿਰਚ ਸਾਰਾ ਕੁਛ ਬਹੁਤ ਵਧੀਆ ਹੈ। ਲਓ ਜੀ, ਆਪਾਂ ਨਾ ਇੰਨੀ ਕੁ ਤਰੀ ਰੱਖਾਂਗੇ ਇਹਦੀ ਰਸ ਮਿੱਸੀ ਜਿਹੀ, ਬਾਹਲੀ ਤਰੀ ਬਣਾ ਕੇ ਵੀ ਕੀ ਕਰਨਾ, ਉਹਦੇ ਜਮਾਂ ਸੁੱਕੀ ਬਣਾਈ ਸੀ। ਤੇ ਸਬਜ਼ੀ ਜਿਹੜੀ ਬਣ ਕੇ ਰੈਡੀ ਤਿਆਰ ਹੈ, ਚੈੱਕ ਵੀ ਕਰ ਲਈ ਹੈ, ਖਾ ਕੇ ਵੀ, ਤੇ ਰੈਡੀ ਆ, ਜਮਾਂ ਤਿਆਰ ਆ ਸਬਜ਼ੀ ਆਪਣੀ।